ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਟੈਰਿਫਾਂ ਤੇ ਗੁੱਸੇ ਕਾਰਨ ਕੈਨੇਡੀਅਨਾਂ ਨੇ ਅਮਰੀਕੀ ਯਾਤਰਾ ਯੋਜਨਾਵਾਂ ਰੱਦ ਕੀਤੀਆਂ। ਕਮਜ਼ੋਰ ਲੂਨੀ ਦੇ ਗੁੱਸੇ ਦੇ ਵਿੱਚ ਕੈਨੇਡੀਅਨਾਂ ਨੇ ਆਪਣੀਆਂ ਯੋਜਨਾਵਾਂ ਤੇ ਮੁੜ ਵਿਚਾਰ ਕਰਨਾ ਕੀਤਾ ਸ਼ੁਰੂ। ਮੇਅਰ ਬ੍ਰੈਂਡਾ ਲੌਕ ਦਾ BC 2025 budget ਬਾਰੇ ਬਿਆਨ, ਸੂਬਾਈ ਬਜਟ ਦੇ ਵਿੱਚ ਸਰੀ ਨੂੰ ਕੀਤਾ ਨਜ਼ਰਅੰਦਾਜ਼। ਕੈਨੇਡਾ ਦੇ ਉਤਪਾਦਾਂ ਦੇ ਵਾਧੇ ਪੱਧਰ ਦੇ ਨਾਲ ਲਾਗਤ ਲੇਬਲ ਵਾਲੇ ਭੋਜਨ ਬਾਰੇ ਸ਼ਿਕਾਇਤਾਂ, ਕੈਨੇਡੀਅਨ ਫੂਡ ਇੰਸਪੈਕਸ਼ਨ ਏਜੰਸੀ ਨੇ ਸ਼ਿਕਾਇਤਾਂ 'ਚ ਦੇਖਿਆ ਵਾਧਾ। ਖਬਰਾਂ ਵਿਸਥਾਰ ਦੇ ਨਾਲ। ਸੰਯੁਕਤ ਰਾਜ ਅਮਰੀਕਾ ਦੇ ਨਾਲ ਇੱਕ ਲੰਮੀ ਵਪਾਰਕ ਜੰਗ ਦਾ ਅਸਰ ਤੁਹਾਡੇ ਦੁਆਰਾ ਵੱਖ-ਵੱਖ ਵਸਤੂਆਂ ਦੇ ਲਈ ਭੁਗਤਾਨ ਕੀਤੇ ਜਾਣ ਵਾਲੇ ਮੁੱਲ ਤੇ ਪਵੇਗਾ, ਪਰ ਸਭ ਤੋਂ ਤੁਰੰਤ ਪ੍ਰਭਾਵਾਂ ਦੇ ਵਿੱਚੋਂ ਇੱਕ ਭੋਜਨ ਦੇ ਉੱਤੇ ਪਵੇਗਾ, ਕਿਉਂਕਿ ਕੈਨੇਡਾ ਦੇ ਜਵਾਬੀ ਟੈਰਿਫ ਅਮਰੀਕੀ ਦਰਾਮਦਾਂ ਦੀ ਕੀਮਤ ਨੂੰ ਵਧਾਉਂਦੇ ਨੇ। ਹਾਲਾਂਕਿ ਇੱਕ ਮਾਹਰ ਜਿਹੜਾ ਉਹਨਾਂ ਦਾ ਮੰਨਣਾ ਹੈ ਕਿ ਅਮਰੀਕੀ ਸਮਾਨਾਂ ਦੇ ਉੱਤੇ ਟੈਕਸ ਲਗਾਉਣ ਦੇ ਲਈ ਆਟਵਾ ਦਾ ਦੋ ਪੜਾਵੀ ਪਹੁੰਚ ਕੈਨੇਡੀਅਨਾਂ ਦੇ ਉੱਤੇ ਪ੍ਰਭਾਵ ਨੂੰ ਘਟਾਏਗਾ। ਡਲਹਾਊਜ਼ੀ ਯੂਨੀਵਰਸਿਟੀ ਵਿਖੇ ਐਗਰੀ ਫੂਡ ਜਿਹੜੇ ਐਨਾਲਿਟਿਕਸ ਨੇ ਲੈਬ ਦੇ ਡਾਇਰੈਕਟਰ ਨੇ ਕਿਹਾ ਹੈ ਕਿ ਕੈਨੇਡਾ ਦੇ ਵਿੱਚ ਉਹਨਾਂ ਨੂੰ ਲੱਗਦਾ ਹੈ ਕਿ ਦੋ ਪੱਖੀ ਪਹੁੰਚ ਖਪਤਕਾਰਾਂ ਦੇ ਲਈ ਝਟਕੇ ਨੂੰ ਨਰਮ ਕਰ ਦੇਵੇਗੀ। 21 ਦਿਨਾਂ ਦੇ ਵਿੱਚ ਟੈਰਿਫ ਦੀ ਦੂਜੀ ਲਹਿਰ ਵੱਧ ਪ੍ਰਭਾਵਸ਼ਾਲੀ ਹੋਵੇਗੀ। ਹਾਲਾਂਕਿ ਕਹਿੰਦੇ ਨੇ ਕਿ ਖਰੀਦਦਾਰ ਪਹਿਲਾਂ ਹੀ ਕਰਿਆਨੇ ਦੀ ਦੁਕਾਨ ਤੇ ਵਿਕਲਪ ਲੱਭ ਰਹੇ ਨੇ ਤੇ ਸਸਤੇ ਗੈਰ ਅਮਰੀਕੀ ਸਮਾਨ ਦੀ ਭਾਲ ਜਾਰੀ ਰੱਖਣਗੇ। ਟੈਰਿਫ ਦੁਆਰਾ ਪ੍ਰਭਾਵਿਤ ਕਿਸੇ ਵੀ ਚੀਜ਼ ਦੇ ਬਦਲ ਮੌਜੂਦ ਨੇ। ਦੂਜੀ ਗੱਲ ਜੋ ਅਸੀਂ ਦੇਖ ਰਹੇ ਹਾਂ, ਉਹ ਹੈ ਕਿ ਅਮਰੀਕੀ ਉਤਪਾਦਾਂ ਦੀ ਮੰਗ ਘਟ ਰਹੀ ਹੈ। ਕੁਝ ਥੋਕ ਵਿਕਰੇਤਾ ਭਵਿੱਖਬਾਣੀ ਕਰਦੇ ਨੇ ਕਿ ਖਪਤਕਾਰ ਕੁਝ ਉਤਪਾਦਾਂ ਦੇ ਵਿੱਚ ਬਹੁਤ ਜਲਦੀ ਵਾਧਾ ਦੇਖਣਗੇ। ਸਾਲ ਦੇ ਇਸ ਸਮੇਂ ਸੈਲਰੀ ਜਿਵੇਂ ਕਿ ਬ੍ਰੋਕਲੀ, ਫੁੱਲ ਗੋਭੀ ਅਤੇ ਸਲਾਦ ਵਰਗੀਆਂ ਕੁਝ ਚੀਜ਼ਾਂ ਮੁੱਖ ਤੌਰ ਦੇ ਉੱਤੇ ਸੰਯੁਕਤ ਰਾਜ ਅਮਰੀਕਾ ਤੋਂ ਆ ਰਹੀਆਂ ਨੇ, ਜੋ ਗ੍ਰੇਟਰ ਟੋਰਾਂਟੋ ਖੇਤਰ ਦੇ ਵਿੱਚ ਉੱਤਰੀ ਅਮਰੀਕੀ ਉਤਪਾਦ ਚਲਾਉਂਦੇ ਨੇ। ਉਹਨਾਂ ਵਿੱਚੋਂ ਕੁਝ ਚੀਜ਼ਾਂ ਤੁਰੰਤ ਸੰਭਾਵੀ ਤੌਰ ਤੇ ਖਪਤਕਾਰਾਂ ਦੀ ਪਹੁੰਚ ਤੋਂ ਬਾਹਰ ਹੋ ਜਾਣਗੀਆਂ। ਉਹਨਾਂ ਨੇ ਕਿਹਾ ਕਿ ਤੁਸੀਂ $1 ਜਾਂ $1.50 ਪ੍ਰਤੀ ਪੌਂਡ ਦੇਖ ਰਹੇ ਹੋ, ਸ਼ਾਇਦ ਹੋਰ ਵੀ ਵਸਤੂ ਦੇ ਆਧਾਰ ਦੇ ਉੱਤੇ, ਤੇ ਦੇਸ਼ ਦੇ ਆਟੋ ਜਿਹੜੇ ਸੈਕਟਰਸ ਨੂੰ ਸੰਭਾਵੀ ਤੌਰ ਤੇ ਅਪਾਹਜ ਕਰਨ ਵਾਲੇ ਪ੍ਰਭਾਵ ਤੋਂ ਇਲਾਵਾ ਵਪਾਰਕ ਯੁੱਧ ਕੈਨੇਡਾ ਦੇ ਵਿੱਚ ਨਵੇਂ ਵਾਹਨਾਂ ਦੀਆਂ ਕੀਮਤਾਂ ਨੂੰ ਮਹੀਨਿਆਂ ਦੇ ਅੰਦਰ ਸੈਂਕੜੇ ਜਾਂ ਹਜ਼ਾਰਾਂ ਡਾਲਰ ਤੱਕ ਵਧਾਉਣ ਲਈ ਵੀ ਤਿਆਰ ਹੈ, ਜੋ ਕਿ ਸਟੀਲ ਅਤੇ ਐਲੂਮੀਨੀਅਮ ਦੇ ਉੱਤੇ ਅੰਤਮ ਅਮਰੀਕੀ ਟੈਰਿਫ ਤੇ ਨਿਰਭਰ ਕਰਦਾ ਹੈ। BMO ਅਰਥਸ਼ਾਸਤਰੀ ਨੇ ਕਿਹਾ ਕਿ ਜਦੋਂ ਤੁਸੀਂ ਉਹਨਾਂ ਵਾਧੂ ਟੈਰਿਫਾਂ ਤੇ ਸਟੈਕ ਕਰਦੇ ਹੋ, ਤਾਂ ਇਹ ਉਹ ਥਾਂ ਹੈ ਜਿੱਥੇ ਤੁਸੀਂ ਹਜ਼ਾਰਾਂ ਡਾਲਰਾਂ ਤੋਂ ਵੱਧ ਦੇ ਨਵੇਂ ਵਾਹਨਾਂ ਦੀਆਂ ਕੀਮਤਾਂ ਤੇ ਪਹੁੰਚ ਜਾਂਦੇ ਹੋ, ਜੋ ਸੰਭਾਵੀ ਤੌਰ ਦੇ ਉੱਤੇ ਵਧਣ ਵਾਲੀਆਂ ਹਨ। ਉਹਨਾਂ ਨੇ ਕਿਹਾ ਕਿ ਜਿਸ ਕੰਪਨੀ ਤੋਂ ਉਹ ਅੰਤ ਦੇ ਵਿੱਚ ਅਨਾਜ ਦਾ ਡੱਬਾ ਜਾਂ ਫਿਰ ਫਰਨੀਚਰ ਦਾ ਇੱਕ ਟੁਕੜਾ ਖਰੀਦ ਰਹੇ ਨੇ, ਜਾਂ ਇੱਥੋਂ ਤੱਕ ਕਿ ਜਿਸ ਕੌਂਡੋ ਨੂੰ ਉਹ ਕਿਰਾਏ ਦੇ ਉੱਤੇ ਲੈ ਰਹੇ ਨੇ ਜਾਂ ਇਸ ਵਿੱਚ ਜਾਣ ਜਾ ਰਹੇ ਨੇ, ਤਾਂ ਉਸ ਕੌਂਡੋ ਦੇ ਕੁਝ ਹਿੱਸਿਆਂ ਦੇ ਵਿੱਚ ਸੰਯੁਕਤ ਰਾਜ ਦੇ ਵਿੱਚ ਬਣੇ ਹਿੱਸੇ ਹੋਣਗੇ। ਇਹ ਉਹੀ ਥਾਂ ਹੈ ਜਿੱਥੇ ਅਸੀਂ ਇਸ ਦੇ ਵਿਆਪਕ ਪ੍ਰਭਾਵ ਨੂੰ ਦੇਖ ਸਕਦੇ ਹਾਂ। ਇਸ ਦੌਰਾਨ ਇਹ ਵੀ ਸੁਝਾਅ ਦਿੱਤਾ ਜਾ ਰਿਹਾ ਹੈ ਕਿ ਜੇਕਰ ਕੈਨੇਡੀਅਨ ਡਾਲਰ ਕ੍ਰੈਸ਼ ਹੋ ਜਾਂਦਾ ਹੈ ਤਾਂ ਵਪਾਰ ਯੁੱਧ ਦੇ ਪ੍ਰਭਾਵ ਹੋਰ ਵੀ ਵੱਧ ਸਕਦੇ ਨੇ। ਇਸ ਨਾਲ ਕੋਈ ਮਦਦ ਨਹੀਂ ਮਿਲੇਗੀ। ਬਹੁਤ ਸਾਰੀਆਂ ਚੀਜ਼ਾਂ ਅਸੀਂ ਦੁਨੀਆ ਭਰ ਤੋਂ ਆਯਾਤ ਕਰਦੇ ਹਾਂ, ਸਿਰਫ ਅਮਰੀਕਾ ਤੋਂ ਹੀ ਨਹੀਂ। ਇਹ ਅਸਲ ਦੇ ਵਿੱਚ ਖਪਤਕਾਰਾਂ ਦੇ ਤੌਰ ਦੇ ਉੱਤੇ ਸਾਨੂੰ ਹੋਰ ਵੀ ਮਹਿੰਗਾ ਪਾ ਸਕਦਾ ਹੈ ਤੇ ਕਿਸੇ ਵੀ ਸਰਕਾਰ ਦੇ ਨਿਯੰਤਰਣ ਤੋਂ ਬਾਹਰ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਪ੍ਰਤੀ ਗੁੱਸੇ ਅਤੇ ਕਮਜ਼ੋਰ ਮੂਰਖਤਾ ਦੇ ਵਿਚਕਾਰ ਕੈਨੇਡੀਅਨਾਂ ਦੇ ਵੱਲੋਂ ਆਪਣੀਆਂ ਯੋਜਨਾਵਾਂ ਤੇ ਮੁੜ ਵਿਚਾਰ ਕੀਤੇ ਜਾਣ ਕਾਰਨ ਏਅਰਲਾਈਨਾਂ ਤੇ ਯਾਤਰਾ ਕੰਪਨੀਆਂ ਨੂੰ ਅਮਰੀਕਾ ਦੇ ਲਈ ਬੁਕਿੰਗਾਂ ਦੇ ਵਿੱਚੋਂ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ। Travel agency Flight Centre Travel Group Canada ਦਾ ਕਹਿਣਾ ਹੈ ਕਿ ਫਰਵਰੀ ਮਹੀਨੇ ਦੇ ਵਿੱਚ ਅਮਰੀਕੀ ਸ਼ਹਿਰਾਂ ਦੇ ਲਈ ਬੁਕਿੰਗਾਂ 2024 ਦੇ ਇਸ ਮਹੀਨੇ ਦੇ ਮੁਕਾਬਲੇ 40% ਘਟ ਗਈਆਂ ਨੇ, ਜਦੋਂ ਕਿ ਪਿਛਲੇ 3 ਮਹੀਨਿਆਂ ਵਿੱਚ 5 ਵਿੱਚੋਂ ਇੱਕ ਗਾਹਕ ਨੇ ਅਮਰੀਕਾ ਦੀਆਂ ਆਪਣੀਆਂ ਯਾਤਰਾਵਾਂ ਰੱਦ ਕੀਤੀਆਂ ਨੇ। ਏਅਰ ਕੈਨੇਡਾ ਨੇ ਪਿਛਲੇ ਮਹੀਨੇ ਐਲਾਨ ਕੀਤਾ ਸੀ ਕਿ ਉਹ ਮਾਰਚ ਦੇ ਵਿੱਚ ਫਲੋਰੀਡਾ, ਲਾਸ ਵੈਗਸ ਅਤੇ ਐਰੀਜ਼ੋਨਾ ਦੇ ਲਈ ਉਡਾਨਾਂ 10% ਘਟਾ ਦੇਣਗੇ। ਆਮ ਤੌਰ ਦੇ ਉੱਤੇ ਬਸੰਤ ਦੀਆਂ ਛੁੱਟੀਆਂ ਦੇ ਮੌਸਮ ਦੌਰਾਨ ਗਰਮ ਥਾਵਾਂ ਤੇ ਜਾਂਦੇ ਨੇ। ਵੈਸਟਰ ਦਾ ਇਹ ਵੀ ਕਹਿਣਾ ਹੈ ਕਿ ਅਮਰੀਕਾ ਤੋਂ ਮੈਕਸੀਕੋ ਅਤੇ ਕੈਰੀਬੀਅਨ ਵਰਗੇ ਹੋਰ ਜਿਹੜੇ ਡੈਸਟੀਨੇਸ਼ਨਸ ਨੇ, ਉਹਨਾਂ ਦੇ ਉੱਤੇ ਬੁਕਿੰਗਾਂ ਦੇ ਵਿੱਚ ਤਬਦੀਲੀ ਆਈ ਹੈ। ਯਾਤਰਾ ਬੀਮਾਕਰਤਾ ਮਾਰਟੀ ਫਾਇਰਸਟੋਨ ਦਾ ਕਹਿਣਾ ਹੈ ਕਿ ਕੈਨੇਡੀਅਨਾਂ ਦਾ ਆਪਣੇ ਦੱਖਣੀ ਗੁਆਂਢੀ ਪ੍ਰਤੀ ਅਚਾਨਕ ਨਫ਼ਰਤ ਕੈਨੇਡੀਅਨ ਸਮਾਨਾਂ ਦੇ ਉੱਤੇ ਭਾਰੀ ਟੈਰਿਫਾਂ ਦੇ ਪ੍ਰਤੀ ਪ੍ਰਤੀਕਿਰਿਆ ਨੂੰ ਦਰਸਾਉਂਦੀ ਹੈ ਤੇ ਇਹ ਲੂਣੀ, ਜੋ ਪਿਛਲੇ ਕੁਝ ਮਹੀਨਿਆਂ ਤੋਂ ਲਗਭਗ 70 ਸੈਂਟ ਅਮਰੀਕੀ ਡਾਲਰ ਤੇ ਜਿਹੜੀ ਹੈ ਉਹ ਘੁੰਮ ਰਹੀ ਹੈ, ਨੇ ਆਪਣੇ ਬਜਟ ਨੂੰ ਵਧਾਉਣ ਦੀ ਕੋਸ਼ਿਸ਼ ਕਰਨ ਵਾਲੇ ਯਾਤਰੀਆਂ ਨੂੰ ਵੀ ਵਿਰਾਮ ਲਗਾ ਦਿੱਤਾ ਹੈ। ਕੈਨੇਡੀਅਨ ਫੂਡ ਇੰਸਪੈਕਸ਼ਨ ਏਜੰਸੀ ਜਿਹੜੀ ਹੈ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਕੈਨੇਡਾ ਦੇ ਉਤਪਾਦਾਂ ਦੇ ਵਜੋਂ ਗਲਤ ਲੇਬਲ ਵਾਲੀਆਂ ਚੀਜ਼ਾਂ ਜਾਂ ਉਹਨਾਂ ਦੇ ਮੂਲ ਦੇਸ਼ ਬਾਰੇ ਜਾਣਕਾਰੀ ਗਾਇਬ ਹੋਣ ਬਾਰੇ ਸ਼ਿਕਾਇਤਾਂ ਦੇ ਵਿੱਚ ਵਾਧਾ ਦੇਖਿਆ ਹੈ। ਭੋਜਨ ਉਤਪਾਦਾਂ ਤੇ ਲੇਬਲਿੰਗ ਮਾਪਦੰਡਾਂ ਨੂੰ ਲਾਗੂ ਕਰਨ ਵਾਲੀ ਸੰਘੀ ਸੰਸਥਾ ਦਾ ਕਹਿਣਾ ਹੈ ਕਿ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਸ਼ਿਕਾਇਤਾਂ ਦੀ ਭਰਮਾਰ ਆਈ ਹੈ, ਜਦੋਂ ਕੈਨੇਡੀਅਨ ਅਮਰੀਕਾ ਤੋਂ ਖਤਰੇ ਵਾਲੇ ਟੈਰਿਫਾਂ ਤੋਂ ਬਚਣ ਲਈ ਸਥਾਨਕ ਕਾਰੋਬਾਰਾਂ ਦਾ ਸਮਰਥਨ ਵੱਧ ਤੋਂ ਵੱਧ ਕਰ ਰਹੇ ਨੇ। CFIA ਅਜੇ ਵੀ ਸ਼ਿਕਾਇਤਾਂ ਦੀ ਸਮੀਖਿਆ ਕਰ ਰਹੀ ਹੈ, ਪਰ ਕਹਿੰਦੇ ਹੈ ਕਿ ਇਹ ਦੱਸਣਾ ਬਹੁਤ ਜਲਦਬਾਜ਼ੀ ਹੋਵੇਗਾ ਕਿ ਕੀ ਪਾਲਣਾ ਨਹੀਂ ਹੋਈ ਹੈ। ਇਸ ਨੂੰ ਨਿਰਮਾਤਾਵਾਂ ਵੱਲੋਂ ਆਪਣੇ ਉਤਪਾਦਾਂ ਨੂੰ ਕੈਨੇਡਾ ਦੇ ਵਿੱਚ ਬਣੇ ਰਹਿਣ ਵਜੋਂ ਗਲਤ ਲੇਬਲ ਲਗਾਉਣ ਜਾਂ ਗਲਤ ਦਾਅਵਾ ਕਰਨ ਬਾਰੇ ਕੋਈ ਸ਼ਿਕਾਇਤ ਨਹੀਂ ਮਿਲੀ ਹੈ ਕਿ ਉਹ 100% ਕੈਨੇਡੀਅਨ ਨੇ। ਕੈਨੇਡਾ ਦੇ ਉਤਪਾਦ ਦਾ ਲੇਬਲ ਦਰਸਾਉਂਦਾ ਹੈ ਕਿ ਉਤਪਾਦ ਬਣਾਉਣ ਦੇ ਲਈ ਵਰਤਿਆ ਜਾਣ ਵਾਲਾ ਸਾਰਾ ਜਾਂ ਲਗਭਗ ਸਾਰਾ ਭੋਜਨ ਪ੍ਰੋਸੈਸਿੰਗ ਅਤੇ ਲੇਬਲ ਕੈਨੇਡੀਅਨ ਹੈ ਤੇ ਕੈਨੇਡਾ ਦੇ ਵਿੱਚ ਬਣਿਆ ਲੇਬਲ ਸਿਰਫ ਉਦੋਂ ਹੀ ਚੀਜ਼ਾਂ ਤੇ ਲਾਗੂ ਕੀਤਾ ਜਾ ਸਕਦਾ ਹੈ ਜਦੋਂ ਉਤਪਾਦ ਦਾ ਆਖਰੀ ਮਹੱਤਵਪੂਰਨ ਰੂਪਾਂਤਰਣ ਕੈਨੇਡਾ ਦੇ ਵਿੱਚ ਹੋਇਆ ਹੋਵੇ। ਜਿਵੇਂ ਕਿ ਜਦੋਂ ਆਯਾਤ ਕੀਤੀਆਂ ਸਮੱਗਰੀਆਂ ਨੂੰ ਕੈਨੇਡਾ ਦੇ ਵਿੱਚ ਇੱਕ ਵਸਤੂ ਦੇ ਵਿੱਚ ਬਦਲਿਆ ਜਾਂਦਾ ਹੈ, ਤਾਂ 100% ਕੈਨੇਡੀਅਨ ਦਾਅਵੇ ਦਾ ਮਤਲਬ ਹੈ ਕਿ ਇੱਕ ਵਸਤੂ ਦੇ ਵਿੱਚ ਪੂਰੀ ਤਰ੍ਹਾਂ ਕੈਨੇਡੀਅਨ ਸਮੱਗਰੀ, ਪ੍ਰੋਸੈਸਿੰਗ ਤੇ ਲੇਬਰ ਵੀ ਹੋਣੀ ਚਾਹੀਦੀ ਹੈ। ਨਵੇਂ ਲਾਗੂ ਕੀਤੇ ਗਏ ਅਮਰੀਕੀ ਟੈਰਿਫਾਂ ਨੂੰ ਹੱਲ ਕਰਨ ਤੇ ਕੇਂਦਰਿਤ ਬਜਟ ਦੇ ਵਿਚਕਾਰ BC ਸਰਕਾਰ ਨੇ ਨਿਆਂ ਤੇ ਜਨਤਕ ਸੁਰੱਖਿਆ ਪ੍ਰੋਗਰਾਮਾਂ ਦੇ ਲਈ 3 ਸਾਲਾਂ ਦੇ ਵਿੱਚ ਡਾਲਰ 235 ਮਿਲੀਅਨ ਦੇ ਨਵੇਂ ਨਿਵੇਸ਼ ਦਾ ਐਲਾਨ ਵੀ ਕੀਤਾ। ਬਜਟ ਦੇ ਵਿੱਚ ਕਮਿਊਨਿਟੀ ਸੁਰੱਖਿਆ ਪ੍ਰੋਗਰਾਮਾਂ ਦੇ ਲਈ ਡਾਲਰ 67 ਮਿਲੀਅਨ ਰੱਖੇ ਗਏ ਨੇ, ਜਿਸ ਦੇ ਵਿੱਚ ਇੱਕ pilot project Community Safety and Targeted Enforcement Program ਵੀ ਸ਼ਾਮਿਲ ਹੈ, ਜਿਸ ਦਾ ਉਦੇਸ਼ ਡਕੈਤੀ, ਦੁਕਾਨਦਾਰੀ ਤੇ ਜਾਇਦਾਦ ਦੇ ਅਪਰਾਧਾਂ ਨੂੰ ਹੱਲ ਕਰਨਾ ਹੈ। ਜਸਟਿਸ ਇੰਸਟੀਚਿਊਟ ਆਫ BC ਨੂੰ ਪੁਲਿਸ ਅਕੈਡਮੀ ਦੀ ਸਿਖਲਾਈ ਸਮਰੱਥਾ ਨੂੰ 192 ਤੋਂ ਵਧਾ ਕੇ 288 ਅਧਿਕਾਰੀਆਂ ਦੇ ਪ੍ਰਤੀ ਸਾਲ ਲਈ ਵਧਾਇਆ ਗਿਆ ਫੰਡਿੰਗ ਪ੍ਰਾਪਤ ਹੋਵੇਗੀ। 24 ਮਿਲੀਅਨ ਡਾਲਰ ਦੀ ਨਵੀਂ ਫੰਡਿੰਗ BC supreme court ਦੀ ਸਮਰੱਥਾ ਵਧਾਉਣ, ਵੈਨਕੂਵਰ ਪ੍ਰੋਵਿੰਸ਼ੀਅਲ ਕੋਰਟ ਵਿਖੇ ਸੁਰੱਖਿਆ ਵਧਾਉਣ ਤੇ ਸੂਬੇ ਭਰ ਦੇ ਸਾਰੇ ਭਾਈਚਾਰਿਆਂ ਵਿੱਚ ਜ਼ਮਾਨਤ ਦੀਆਂ ਸੁਣਵਾਈਆਂ ਕਰਨ ਦੀ ਆਗਿਆ ਦੇਣ ਦੇ ਲਈ ਵੀ ਵਰਚੁਅਲ ਜ਼ਮਾਨਤ ਦਾ ਵਿਸਤਾਰ ਕਰਨ ਵੱਲ ਜਾਵੇਗੀ। 3 ਸਾਲਾਂ ਦੇ ਵਿੱਚ ਡਾਲਰ 67 ਮਿਲੀਅਨ ਕਮਿਊਨਿਟੀ ਸੁਰੱਖਿਆ ਪਹਿਲਕਦਮੀਆਂ ਲਈ ਜਾਣਗੇ, ਜਿਸ ਦੇ ਵਿੱਚ Repeat Violent Offending Intervention Initiative and the Special Investigation and Targeted Enforcement Program ਸ਼ਾਮਿਲ ਹੈ। ਇਹ ਦੋਵੇਂ ਪ੍ਰੋਗਰਾਮ 2023 ਦੇ ਵਿੱਚ ਪੇਸ਼ ਕੀਤੇ ਗਏ ਨੇ ਤੇ ਹਿੰਸਕ ਅਪਰਾਧੀਆਂ ਦੇ ਨਾਲ ਨਜਿੱਠਣ ਤੇ ਲੋੜ ਅਨੁਸਾਰ ਇਲਾਜ ਤੱਕ ਪਹੁੰਚ ਪ੍ਰਦਾਨ ਕਰਨ ਦੇ ਲਈ ਪੁਲਿਸ, ਵਕੀਲਾਂ ਤੇ ਪ੍ਰੋਬੇਸ਼ਨ ਅਫਸਰਾਂ ਦੀਆਂ ਪ੍ਰਤੀਕਿਰਿਆਵਾਂ ਜਿਹੜੀਆਂ ਨੇ ਉਹ ਟੀਮਾਂ ਦਾ ਸਮਰਥਨ ਕਰਦੇ ਨੇ। ਕੁੱਲ ਡਾਲਰ 104 ਮਿਲੀਅਨ ਪ੍ਰੋਵਿੰਸ਼ੀਅਲ RCMP ਦੇ ਲਈ ਗੱਲਬਾਤ ਕੀਤੇ ਗਏ ਤਨਖਾਹ ਵਾਧੇ, ਫਰਸਟ ਨੇਸ਼ਨਸ ਅਤੇ ਇਨੂਇਟ ਪੁਲਿਸਿੰਗ ਪ੍ਰੋਗਰਾਮ ਦੇ ਲਈ ਫੰਡਿੰਗ ਅਤੇ ਫਰੰਟਲਾਈਨ ਪੁਲਿਸ ਅਧਿਕਾਰੀਆਂ ਦੇ ਲਈ ਹੋਰ ਬਾਡੀ ਵਾਰਨ ਵਾਲੇ ਕੈਮਰਿਆਂ ਵੱਲ ਜਾਣਗੇ। ਇਸ ਤੋਂ ਇਲਾਵਾ ਸਰਕਾਰ ਦਾ ਕਹਿਣਾ ਹੈ ਕਿ ਪੀੜਤਾਂ, ਉਹਨਾਂ ਦੇ ਪਰਿਵਾਰਕ ਮੈਂਬਰਾਂ ਤੇ ਗਵਾਹਾਂ ਦੀ ਸਹਾਇਤਾ ਦੇ ਲਈ 15 ਮਿਲੀਅਨ ਡਾਲਰ ਦੀ ਨਵੀਂ ਫੰਡਿੰਗ ਵੀ ਹੈ। ਬੇਘਰਿਆਂ ਦੇ ਹੱਲ ਲਈ 90 ਮਿਲੀਅਨ ਡਾਲਰ ਦਾ ਜਿਹੜਾ ਉਹ ਬਜਟ ਰੱਖਿਆ ਗਿਆ ਤੇ ਬਜਟ ਦੇ ਵਿੱਚ ਬੇਘਰਿਆਂ ਨੂੰ ਹੱਲ ਕਰਨ ਦੇ ਲਈ 3 ਸਾਲਾਂ ਦੇ ਵਿੱਚ ਡਾਲਰ 90 ਮਿਲੀਅਨ ਸ਼ਾਮਿਲ ਹੈ। ਦੋ ਪ੍ਰੋਗਰਾਮਾਂ, ਹੋਮਲੈਸ ਜਿਹੜੇ ਐਨਕੈਂਪਮੈਂਟ ਐਕਸ਼ਨ ਰਿਸਪੌਂਸ ਟੀਮ ਅਤੇ Homeless Encampment Action Response Temporary Housing ਨੂੰ ਨਵੇਂ ਭਾਈਚਾਰਿਆਂ ਦੇ ਵਿੱਚ ਫੈਲਾਉਣਾ ਵੀ ਜਾਰੀ ਹੈ। ਪ੍ਰੋਗਰਾਮਾਂ ਦੇ ਵਿੱਚ ਸਥਾਨਕ ਸਰਕਾਰਾਂ ਤੇ ਫਰਸਟ ਨੇਸ਼ਨਜ਼, ਸਿਹਤ ਸੰਭਾਲ ਪ੍ਰੋਵਾਈਡਰ ਅਤੇ ਗੈਰ ਮੁਨਾਫਾ ਸੰਗਠਨਾਂ ਨੂੰ ਨਵੇਂ ਆਸਰਾ ਅਤੇ ਰਿਹਾਇਸ਼ੀ ਵਿਕਲਪਾਂ ਸਮੇਤ ਸਹਾਇਤਾ ਪ੍ਰਦਾਨ ਕਰਨ ਲਈ ਜੋੜਨਾ ਵੀ ਸ਼ਾਮਿਲ ਹੈ। ਮੌਜੂਦਾ ਸਮੇਂ ਵਿੱਚ ਵੈਨਕੂਵਰ, ਵਿਕਟੋਰੀਆ, ਐਬਸਫੋਰਡ, ਕੈਂਪਬਲ ਰਿਵਰ, ਚਿਲੀਵੈਕ, ਡੰਕਨ, ਕੈਮਲੂਪਸ, ਕਲੋਨਾ, ਨਨਾਇਮੋ ਤੇ ਪ੍ਰਿੰਸ ਜਾਰਜ ਸਮੇਤ ਪੂਰੇ BC ਦੇ ਵਿੱਚ 611 ਅਸਥਾਈ ਸਹਾਇਕ ਘਰ ਜਾਂ ਆਸਰਾ ਬਿਸਤਰੇ ਨੇ। ਨਵੀਂ ਫੰਡਿੰਗ ਇਹਨਾਂ ਦੇ ਵਿੱਚੋਂ ਸੈਂਕੜੇ ਹੋਰ ਯੂਨਿਟ ਦੇ ਵੱਲ ਜਾਵੇਗੀ। ਇੱਕ ਵਾਰ ਫਿਰ ਸੂਬਾਈ ਬਜਟ ਦੇ ਵਿੱਚ ਸਰੀ ਨੂੰ ਨਜ਼ਰ ਅੰਦਾਜ਼ ਕੀਤਾ ਗਿਆ ਹੈ ਤੇ ਤੇਜ਼ੀ ਨਾਲ ਵੱਧ ਰਹੇ ਸਾਡੇ ਸ਼ਹਿਰ ਦੇ ਲਈ ਕੋਈ ਨਵਾਂ ਪ੍ਰੋਜੈਕਟ ਨਹੀਂ ਐਲਾਨਿਆ ਗਿਆ। ਇਹ ਕਹਿਣਾ ਹੈ ਮੇਅਰ ਬ੍ਰੈਂਡਾ ਲੌਕ ਦਾ। ਉਹਨਾਂ ਕਿਹਾ ਕਿ ਸਾਡੇ ਨਿਵਾਸੀਆਂ ਨੂੰ ਸੂਬਾਈ ਸਰਕਾਰ ਦੇ ਵੱਲੋਂ ਬਰਾਬਰ ਦਾ ਸਹਿਯੋਗ ਮਿਲਣਾ ਚਾਹੀਦਾ ਹੈ, ਤਾਂ ਜੋ ਸਰੀ ਨੂੰ ਘਰ ਕਹਿਣ ਵਾਲਿਆਂ ਦੇ ਲਈ ਇੱਕ ਉਜਵਲ ਭਵਿੱਖ ਨਿਰਮਾਣ ਵੀ ਕੀਤਾ ਜਾ ਸਕੇ। ਤੇ ਸਾਨੂੰ ਵਾਰ-ਵਾਰ ਦੇਖਣ ਨੂੰ ਮਿਲਦਾ ਹੈ ਕਿ ਸਰੀ ਨੂੰ ਆਵਾਜਾਈ, ਸਿੱਖਿਆ, ਸਿਹਤ ਸੰਭਾਲ ਤੇ ਸਮਾਜਿਕ ਬੁਨਿਆਦੀ ਢਾਂਚੇ ਲਈ ਫੰਡਾਂ ਤੇ ਸਰੋਤਾਂ ਦਾ ਵਾਜਬ ਹਿੱਸਾ ਨਹੀਂ ਮਿਲ ਰਿਹਾ। ਇਹ ਨਿਰਾਸ਼ਾਜਨਕ ਅਤੇ ਅਣਉਚਿਤ ਹੈ। ਇਸ ਨਾਲ ਸਾਡੇ ਪਰਿਵਾਰਾਂ ਨੂੰ ਨੁਕਸਾਨ ਹੋ ਰਿਹਾ ਹੈ ਤੇ ਅਸੀਂ ਹੁਣ ਇੱਕ ਨਾਜ਼ੁਕ ਮੋੜ ਦੇ ਉੱਤੇ ਪਹੁੰਚ ਗਏ ਹਾਂ। ਇਹ ਸਮਾਂ ਹੈ ਕਿ ਸਾਡੇ ਸ਼ਹਿਰ ਨੂੰ ਵੀ ਤਰਜੀਹ ਦਿੱਤੀ ਜਾਵੇ। ਮੇਅਰ ਬ੍ਰੈਂਡਾ ਲੌਕ ਨੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕਿਹਾ ਹੈ ਕਿ ਸਿਹਤ ਸੇਵਾਵਾਂ ਦੇ ਮਾਮਲੇ ਦੇ ਵਿੱਚ ਤਾਂ ਇਹ ਅਸਮਾਨਤਾ ਸਾਫ਼ ਹੈ। BC ਭਰ ਦੇ ਵਿੱਚ ਐਮਰਜੈਂਸੀ ਸੇਵਾਵਾਂ ਬੰਦ ਹੋ ਰਹੀਆਂ ਨੇ। ਤਾਜ਼ਾ ਮਾਮਲਾ ਗੁਆਂਢੀ ਭਾਈਚਾਰੇ ਡੈਲਟਾ ਦਾ ਹੈ, ਜਿਸ ਨਾਲ ਸਰੀ ਮੈਮੋਰੀਅਲ ਹਸਪਤਾਲ ਤੇ ਹੋਰ ਬੋਝ ਪੈ ਰਿਹਾ ਹੈ। ਹਾਲਾਂਕਿ ਸਰੀ ਦੀ ਆਬਾਦੀ ਲਗਭਗ ਵੈਨਕੂਵਰ ਦੇ ਬਰਾਬਰ ਹੈ ਤੇ ਸਰੀ ਦੇ ਵਿੱਚ ਵੈਨਕੂਵਰ ਦੇ ਮੁਕਾਬਲੇ ਹਸਪਤਾਲ ਬੈੱਡਸ ਬਹੁਤ ਘੱਟ ਨੇ। ਕਲੋਵਰਡੇਲ ਦਾ ਨਵਾਂ ਹਸਪਤਾਲ, ਜਿਸ ਦੇ ਵਿੱਚ ਬੱਚਿਆਂ ਦਾ ਵਾਰਡ ਵੀ ਸ਼ਾਮਿਲ ਨਹੀਂ ਹੈ, ਤੇ ਇਸ ਦੀ ਸਮੁੱਚੀ ਸਮਰੱਥਾ ਵੈਨਕੂਵਰ ਵਾਲੇ ਤਕਰੀਬਨ 300% ਘੱਟ ਬੈੱਡਸ ਦੀ ਹੈ। ਸਾਡੇ ਪਰਿਵਾਰ ਇਸ ਤੋਂ ਬਿਹਤਰ ਦੇ ਹੱਕਦਾਰ ਨੇ। ਸਰੀ ਦੇ ਵਿੱਚ ਸਿੱਖਿਆ ਦੀ ਸਥਿਤੀ ਵੀ ਉਨੀ ਹੀ ਚਿੰਤਾਜਨਕ ਹੈ ਤੇ ਇੱਥੇ ਲਗਭਗ 400 ਪੋਰਟੇਬਲ ਹੈ। ਕੁਝ ਡਿਸਟ੍ਰਿਕਟ ਦੇ ਵਿਦਿਆਰਥੀਆਂ ਨਾਲੋਂ ਵੀ ਇੱਥੇ ਵਧੇਰੇ ਪੋਰਟੇਬਲ ਹੈ, ਜਿਸ ਕਰਕੇ ਸਾਡੇ ਹਜ਼ਾਰਾਂ ਬੱਚਿਆਂ ਨੂੰ ਤੰਗ ਅਤੇ ਆਰਜ਼ੀ ਥਾਵਾਂ ਦੇ ਵਿੱਚ ਪੜ੍ਹਾਈ ਕਰਨੀ ਪੈ ਰਹੀ ਹੈ। ਤੇ ਸਰੀ ਸਕੂਲ ਡਿਸਟ੍ਰਿਕਟ ਨੂੰ ਪਹਿਲਾਂ ਹੀ ਵੱਡੀਆਂ ਕਟੌਤੀਆਂ ਕਰਨ ਦੇ ਬਾਵਜੂਦ ਇਸ ਸਾਲ 16 ਮਿਲੀਅਨ ਡਾਲਰ ਘਾਟੇ ਦੇ ਬਜਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਰ ਬਜਟ ਵਿੱਚ ਸਿਰਫ ਫਲੀਟਵੁੱਡ ਵਿੱਚ ਇੱਕ ਨਵੇਂ ਹਾਈ ਸਕੂਲ ਦੀ ਦੁਬਾਰਾ ਐਲਾਨ ਕੀਤਾ ਗਿਆ, ਜਦੋਂ ਕਿ ਸਰੀ ਸਕੂਲ ਡਿਸਟ੍ਰਿਕਟ ਦੀ ਵਿੱਤੀ ਯੋਜਨਾ ਅਨੁਸਾਰ ਇੱਥੇ 10 ਨਵੇਂ ਸਕੂਲ ਤੇ 14 ਨਵੀਆਂ ਜ਼ਮੀਨਾਂ ਦੀ ਲੋੜ ਹੈ। ਸਾਡੇ ਵਿਦਿਆਰਥੀ ਦੂਜੇ ਡਿਸਟ੍ਰਿਕਟ ਵਾਂਗ ਹੀ ਮੌਕਿਆਂ ਤੇ ਸਿੱਖਣ ਦੇ ਵਾਤਾਵਰਣ ਦੇ ਹੱਕਦਾਰ ਨੇ। ਸਾਡੀਆਂ ਜਨਤਕ ਆਵਾਜਾਈ ਸਮੱਸਿਆਵਾਂ ਵੀ ਪੂਰੇ ਇਲਾਕੇ ਵਿੱਚ ਮਸ਼ਹੂਰ ਹੈ। ਸਰੀ ਵਿੱਚ ਸਭ ਤੋਂ ਜ਼ਿਆਦਾ ਭੀੜ ਜਿਹੜੇ ਨੇ ਉਹ ਭਰੇ ਬੱਸ ਰੂਟ ਅਤੇ ਸਿਰਫ 27% ਨਿਵਾਸੀਆਂ ਨੂੰ ਆਮ ਤੌਰ ਤੇ ਆਵਾਜਾਈ ਸਹੂਲਤ ਉਪਲਬਧ ਹੈ, ਜਦੋਂ ਕਿ ਵੈਨਕੂਵਰ ਦੇ ਵਿੱਚ ਇਹ ਅੰਕੜਾ 90% ਹੈ। ਅਸੀਂ ਇਸ ਸਮੇਂ ਚੱਲ ਰਹੇ ਸਕਾਈ ਟ੍ਰੇਨ ਵਿਸਥਾਰ ਦੀ ਸ਼ਲਾਘਾ ਕਰਦੇ ਹਾਂ। ਇਹ ਲਗਭਗ 2030 ਤੱਕ ਪੂਰਾ ਨਹੀਂ ਹੋਵੇਗਾ ਤੇ ਸਾਡੀਆਂ ਮਹੱਤਵਪੂਰਨ ਆਵਾਜਾਈ ਜ਼ਰੂਰਤਾਂ ਤੇ ਸਿਰਫ ਇੱਕ ਹਿੱਸੇ ਨੂੰ ਹੀ ਪੂਰਾ ਕਰੇਗਾ। ਉਹਨਾਂ ਨੇ ਕਿਹਾ ਕਿ ਅਮਰੀਕੀ ਟੈਕਸ ਸਾਡੇ ਆਰਥਿਕ ਸਥਿਰਤਾ ਦੇ ਲਈ ਵੀ ਇੱਕ ਖਤਰਾ ਪੈਦਾ ਕਰ ਰਿਹਾ ਹੈ ਟੈਰਿਫ ਨੂੰ ਲਗਾ ਕੇ। ਸੋ ਸਰੀ ਬ੍ਰਿਟਿਸ਼ ਕੋਲੰਬੀਆ ਦਾ ਅਜਿਹਾ ਪਹਿਲਾ ਸ਼ਹਿਰ ਬਣਨ ਦੇ ਰਾਹ ਤੇ ਹੈ ਜਿਸ ਦੀ ਆਬਾਦੀ ਆਉਂਦੇ ਕੁਝ ਸਾਲਾਂ ਦੇ ਵਿੱਚ ਹੀ 1 ਮਿਲੀਅਨ ਨੂੰ ਢੁੱਕ ਜਾਵੇਗੀ ਤੇ ਹੁਣ ਸਮਾਂ ਆ ਗਿਆ ਜਦੋਂ ਅਸੀਂ ਉਹ ਸਤਿਕਾਰ ਅਤੇ ਸਰੋਤ ਪ੍ਰਾਪਤ ਕਰੀਏ ਜੋ ਇਸ ਮੀਲ ਪੱਥਰ ਦੇ ਮੰਗ ਕਰਦੇ ਨੇ ਤੇ ਸੂਬਾਈ ਸਰਕਾਰ ਨੂੰ ਸਾਡੇ ਸ਼ਹਿਰ ਦੇ ਵਿਕਾਸ ਨੂੰ ਸਮਰਥਨ ਦੇਣ ਲਈ ਮਹੱਤਵਪੂਰਨ ਬੁਨਿਆਦੀ ਢਾਂਚੇ, ਸਸਤੇ ਘਰ ਤੇ ਪਹੁੰਚਯੋਗ ਜਨਤਕ ਸੇਵਾਵਾਂ ਵਿੱਚ ਨਿਵੇਸ਼ ਕਰਨਾ ਜਾਰੀ ਰਹਿੰਦਾ ਹੈ। ਇਹ ਵੀ ਹੈ ਕਿ ਸਰੀ ਦੇ ਲਈ ਹਮੇਸ਼ਾ ਅਪੀਲ, ਉਹਨਾਂ ਕਿਹਾ ਕਿ ਅਸੀਂ ਕਰਦੇ ਰਹਾਂਗੇ ਤੇ ਯਕੀਨੀ ਬਣਾਉਣ ਦੇ ਲਈ ਕਿ ਇਹ ਸ਼ਹਿਰ ਹਰੇਕ ਲਈ ਇੱਕ ਜੀਵਤ ਅਤੇ ਖੁਸ਼ਹਾਲ ਭਵਿੱਖ ਵੀ ਰਚੇ। ਸਰੀ ਸ਼ਹਿਰ ਨੂੰ ਇੱਕ ਨਵੇਂ ਸਰੀ ਸਪੋਰਟਸ ਹਾਲ ਆਫ ਫੇਮ ਦਾ ਐਲਾਨ ਕਰਦਿਆਂ ਮਾਣ ਮਹਿਸੂਸ ਹੋ ਰਿਹਾ ਹੈ, ਜੋ ਸ਼ਹਿਰ ਦੀ ਵਿਆਪਕ ਅਤੇ ਸਰਗਰਮ ਵਿਭਿੰਨ ਖੇਡ ਕਮਿਊਨਿਟੀ ਦੇ ਯੋਗਦਾਨ ਦੀ ਸਨਮਾਨਿਤ ਥਾਂ ਵੀ ਹੋਵੇਗੀ। ਭਾਈਚਾਰੇ ਦੇ ਮੈਂਬਰਾਂ ਨੂੰ ਇੱਕ ਆਨਲਾਈਨ ਸਰਵੇਖਣ ਰਾਹੀਂ ਸਰੀ ਸਪੋਰਟਸ ਹਾਲ ਆਫ ਫੇਮ ਬਾਰੇ ਆਪਣੇ ਵਿਚਾਰ ਸਾਂਝੇ ਕਰਨ ਦੇ ਲਈ ਉਤਸ਼ਾਹਿਤ ਵੀ ਕੀਤਾ ਜਾਂਦਾ ਹੈ। ਇਸ ਸਾਲ ਦੇ ਅੰਤ ਤੱਕ ਜਨਤਕ ਰਾਏ ਦੇ ਹੋਰ ਮੌਕਿਆਂ ਦੇ ਲਈ ਵੀ ਇਹ ਯੋਜਨਾ ਕਿਫਾਇਤੀ ਬਣਾਈ ਜਾਵੇਗੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਰੀ ਦੇ ਮੇਅਰ ਬ੍ਰੈਂਡਾ ਲੌਕ ਨੇ ਕਿਹਾ ਕਿ ਇਸ ਵੱਲ ਹੁਣ ਪੂਰਾ ਧਿਆਨ ਦਿੱਤਾ ਜਾ ਰਿਹਾ ਹੈ ਕਿ ਖੇਡਾਂ ਦੇ ਨਾਲ ਵੱਧ ਤੋਂ ਵੱਧ ਜਿਹੜਾ ਉਹ BC ਨੂੰ ਜੋੜਿਆ ਜਾਵੇ ਅਤੇ ਵੱਧ ਤੋਂ ਵੱਧ ਅਜਿਹੇ ਮੌਕੇ ਪੈਦਾ ਕੀਤੇ ਜਾਣ ਜੋ ਸਪੋਰਟਸ ਨੂੰ ਹੋਰ ਵੀ ਅੱਗੇ ਹੁਲਾਰਾ ਦੇਣ। ਉਹਨਾਂ ਕਿਹਾ ਕਿ ਜਿਨ੍ਹਾਂ ਨੇ ਇਸ ਵੇਲੇ ਸਾਡੇ ਸ਼ਹਿਰ ਦੇ ਅਮੀਰ ਖੇਡ ਸੱਭਿਆਚਾਰ ਤੇ ਇਤਿਹਾਸ ਨੂੰ ਦਰਸਾਉਣ ਦੀ ਇੱਕ ਸਮਰਪਿਤ ਥਾਂ ਦੇ ਲਈ ਲੰਬੇ ਸਮੇਂ ਦੀ ਉਡੀਕ ਸੀ, ਤਾਂ ਨਵਾਂ ਸਰੀ ਸਪੋਰਟਸ ਹਾਲ ਆਫ ਫੇਮ ਉਹਨਾਂ ਵਿਅਕਤੀਆਂ, ਟੀਮਾਂ ਤੇ ਬਿਲਡਰਾਂ ਨੂੰ ਸਨਮਾਨਿਤ ਕਰੇਗਾ ਜਿਨ੍ਹਾਂ ਨੇ ਸਾਡੇ ਸ਼ਹਿਰ ਵਿੱਚ ਖੇਡ ਪਰੰਪਰਾ ਨੂੰ ਆਕਾਰ ਦਿੱਤਾ ਹੈ। ਤੇ ਇਹ ਪਹਿਲਾ ਨਾ ਸਿਰਫ ਸਾਡੇ ਅਤੀਤ ਦਾ ਜਸ਼ਨ ਮਨਾਉਂਦੀ ਹੈ, ਬਲਕਿ ਇਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਰੀ ਦੇ ਖੁਸ਼ਹਾਲ ਖੇਡ ਭਾਈਚਾਰੇ ਦੇ ਵਿੱਚ ਸ਼ਾਮਿਲ ਹੋਣ, ਸ਼ਾਨਦਾਰ ਪ੍ਰਦਰਸ਼ਨ ਕਰਨ ਤੇ ਯੋਗਦਾਨ ਪਾਉਣ ਲਈ ਵੀ ਪ੍ਰੇਰਿਤ ਕਰਦੀ ਹੈ। ਉਹਨਾਂ ਕਿਹਾ ਕਿ ਮੈਂ ਆਪਣੇ ਸਾਰੇ ਵਸਨੀਕਾਂ ਨੂੰ ਸਾਡੇ ਆਨਲਾਈਨ ਸਰਵੇਖਣ ਰਾਹੀਂ ਆਪਣੀ ਪ੍ਰਤੀਕਿਰਿਆ ਸਾਂਝੀ ਕਰਨ ਦੀ ਅਪੀਲ ਵੀ ਕਰਦੇ ਹਾਂ। ਸਰੀ ਸਪੋਰਟ Surrey Sports Hall of Fame ਸਰੀ ਵਾਸੀਆਂ ਨੂੰ ਜੋੜਨ ਵਾਲੀਆਂ ਕਹਾਣੀਆਂ, ਪ੍ਰਾਪਤੀਆਂ ਤੇ ਮੀਲ ਪੱਥਰਾਂ ਨੂੰ ਦਰਸਾਏਗਾ ਤੇ ਉਹਨਾਂ ਦਾ ਜਸ਼ਨ ਮਨਾਏਗਾ, ਜਿਸ ਨਾਲ ਸ਼ਹਿਰ ਦੇ ਵਿੱਚ ਖੇਡਾਂ ਤੇ ਭਾਈਚਾਰੇ ਵਾਲੇ ਸਕਾਰਾਤਮਕ ਬਿਰਤਾਂਤ ਵਿਕਸਿਤ ਹੋਣਗੇ। ਮਿਊਜ਼ੀਅਮ ਆਫ ਸਰੀ ਦੇ ਸਹਿਯੋਗ ਨਾਲ ਇਹ ਪ੍ਰੋਗਰਾਮ ਅਤੇ ਭਵਿੱਖ ਦੀਆਂ ਪ੍ਰਦਰਸ਼ਨੀਆਂ ਖਿਡਾਰੀਆਂ, ਕੋਚਾਂ ਤੇ ਖੇਡ ਖੇਤਰ ਦੇ ਵਿੱਚ ਪ੍ਰਭਾਵਸ਼ਾਲੀ ਸ਼ਖਸੀਅਤਾਂ ਦੀਆਂ ਸ਼ਾਨਦਾਰ ਪ੍ਰਾਪਤੀਆਂ ਦਾ ਜਸ਼ਨ ਵੀ ਮਨਾਉਣਗੇ। ਮਿਊਜ਼ੀਅਮ ਆਫ ਸਰੀ ਦੇ ਮੈਨੇਜਰ ਜਿਹੜੇ ਨੇ, ਉਹਨਾਂ ਦੇ ਅਨੁਸਾਰ ਅਸੀਂ ਸਰੀ ਸਪੋਰਟਸ ਹਾਲ ਆਫ ਫੇਮ ਦੀ ਸਿਰਜਣਾ ਵਿੱਚ ਮਦਦ ਕਰਨ ਲਈ ਬਹੁਤ ਖੁਸ਼ ਹਾਂ। ਅਸੀਂ ਇਹ ਦੇਖਣ ਲਈ ਵੀ ਉਤਸੁਕ ਹਾਂ ਕਿ ਹਾਲ ਆਫ ਫੇਮ ਕਿਵੇਂ ਹਰ ਉਮਰ ਦੇ ਦਰਸ਼ਕਾਂ ਨੂੰ ਖੇਡਾਂ ਦੇ ਵਿੱਚ ਪ੍ਰੇਰਿਤ ਕਰਨ ਤੇ ਸਰੀ ਦੀ ਸ਼ਾਨਦਾਰ ਖੇਡ ਜਿਹੜੀ ਹੈ ਉਸ ਨੂੰ ਵਿਰਾਸਤ ਦੀ ਪੜਚੋਲ ਕਰਨ ਲਈ ਵੀ ਪ੍ਰੇਰਿਤ ਕਰੇਗਾ। ਵਿਭਿੰਨਤਾ ਕਰਕੇ ਜਾਣੇ ਜਾਂਦੇ ਸਰੀ ਸ਼ਹਿਰ ਦੇ ਵਿੱਚ ਅਜਿਹਾ ਹਾਲ ਇਸ ਗੱਲ ਦੀ ਗਵਾਹੀ ਭਰੇਗਾ ਕਿ ਕਿਵੇਂ ਖੇਡਾਂ ਪਿਛੋਕੜਾਂ ਨੂੰ ਪਾਰ ਕਰਨ, ਲੋਕਾਂ ਨੂੰ ਇਕੱਠੇ ਕਰਕੇ ਮਾਣ ਤੇ ਆਪਣੇ ਆਪ ਦੀ ਭਾਵਨਾ ਪੈਦਾ ਕਰਦੀਆਂ ਨੇ ਤੇ ਇਸ ਹਾਲ ਨੂੰ ਦਰਸਾਏਗਾ ਕਿ ਸਰੀ ਦੀ ਐਥਲੈਟਿਕ ਭਾਵਨਾ ਨੂੰ ਮਜ਼ਬੂਤ ਕਰਨ ਦੇ ਵਿੱਚ ਹਰ ਕੋਈ ਭੂਮਿਕਾ ਨਿਭਾ ਸਕਦਾ ਹੈ, ਚਾਹੇ ਉਹ ਖੇਡ ਦੇ ਵਿੱਚ ਹਿੱਸਾ ਲਵੇ, ਕੋਚਿੰਗ ਦੇ ਕੇ, ਵਲੰਟੀਅਰ ਕਰਕੇ ਜਾਂ ਫਿਰ ਸਥਾਨਕ ਖੇਡ ਉਪਰਾਲਿਆਂ ਦਾ ਸਮਰਥਨ ਕਰਕੇ। ਸ਼ੁਰੂਆਤੀ ਦੌਰ ਦੇ ਵਿੱਚ ਸਰੀ ਦੇ ਅਜਾਇਬ ਘਰ ਤੇ ਚੋਣਵੀਆਂ ਕਮਿਊਨਿਟੀਆਂ ਸੁਵਿਧਾਵਾਂ ਦੇ ਵਿੱਚ ਅਸਥਾਈ ਪ੍ਰਦਰਸ਼ਨੀਆਂ ਵੀ ਲਗਾਈਆਂ ਜਾਣਗੀਆਂ। ਫਰੈਂਕੋਫੋਨ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਹੈ, ਜਿਹੜਾ ਕਿ ਸਿਰਫ BC ਦੇ ਕਲੋਨਾ ਸਿਟੀ ਦੇ ਵਿੱਚ ਹੀ ਹੋਵੇਗਾ। ਫਰੈਂਕੋਫੋਨ ਪ੍ਰੋਗਰਾਮ ਇਮੀਗ੍ਰੇਸ਼ਨ ਪ੍ਰੋਸੈਸ ਲਈ ਕਿਵੇਂ ਮਦਦ ਕਰੇਗਾ, ਆਓ ਸੁਣਦੇ ਹਾਂ ਲਰਨ ਐਂਡ ਗਰੋ ਅਕੈਡਮੀ ਤੋਂ, ਜੋ ਕਿ ਐਬਸਫੋਰਡ ਦੇ ਵਿੱਚ ਹੈ ਤੇ ਅਮਨਪ੍ਰੀਤ ਕੌਰ ਗਿੱਲ ਇਸ ਅਕੈਡਮੀ ਨੂੰ ਚਲਾ ਰਹੇ ਨੇ। ਉਹਨਾਂ ਤੋਂ ਫਰੈਂਕੋਫੋਨ ਪ੍ਰੋਗਰਾਮ ਸੰਬੰਧੀ ਜਾਣਕਾਰੀ ਲੈਂਦੇ ਹਾਂ ਕਿ ਕਿੰਨੇ ਕੁ ਸਹਾਈ ਸਿੱਧ ਹੋਵੇਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਅਮਨਪ੍ਰੀਤ ਕੌਰ ਗਿੱਲ, ਲਰਨ ਐਂਡ ਗਰੋ ਅਕੈਡਮੀ। ਸੋ ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ, ਇੱਕ ਨਿਊਜ਼ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਸਾਡੇ ਜਿਹੜੇ ਇਮੀਗ੍ਰੇਸ਼ਨ ਮਿਨਿਸਟਰ ਹੈ ਮਾਰਕ ਮਿਲਰ, ਉਹਨਾਂ ਨੇ ਇੱਕ ਹੋਰ ਅਨਾਉਂਸਮੈਂਟ ਕੀਤੀ ਹੈ ਜਿਹਦੇ ਬਾਰੇ ਅਸੀਂ ਸਾਰਿਆਂ ਨੇ ਸੁਣਿਆ। ਸੋ ਅਨਾਉਂਸਮੈਂਟ ਇਹ ਹੈ ਜੀ ਕਿ ਫਰੈਂਕੋਫੋਨ ਪਾਇਲਟ ਪ੍ਰੋਗਰਾਮ ਸਟਾਰਟ ਕੀਤਾ ਗਿਆ ਹੈ, ਜਿਹੜਾ ਕਿ ਆਪਣੇ ਬ੍ਰਿਟਿਸ਼ ਕੋਲੰਬੀਆ ਵਿੱਚ ਸਿਰਫ ਕਲੋਨਾ ਸਿਟੀ ਵਿੱਚ ਹੀ ਐਪਲੀਕੇਬਲ ਹੋਏਗਾ, ਕਿਉਂਕਿ ਇਹ ਰੂਰਲ ਸਿਟੀ ਹੈ ਸਾਡੀ। ਤੇ ਹੁਣ ਗਵਰਨਮੈਂਟ ਇਹ ਮੰਗਦੀ ਹੈ ਕਿ ਫ੍ਰੈਂਚ ਲੈਂਗੁਏਜ ਦੇ ਸਪੀਕਰਸ ਜਿਹੜੇ ਹੈ ਸਿਰਫ ਕਿਊਬਿਕ ਤੱਕ ਨਾ ਸੀਮਿਤ ਰਹਿਣ, ਸਾਰੇ ਕੈਨੇਡਾ ਵਿੱਚ ਇਹਨਾਂ ਦੀ ਜਿਹੜੀ ਨੰਬਰ ਹੈਗਾ ਇਹਨਾਂ ਦਾ ਜਾਂ ਪੋਪੂਲੇਸ਼ਨ ਹੈਗੀ ਹੈ ਫ੍ਰੈਂਚ ਲੈਂਗੁਏਜ ਦੀ ਸਪੀਕਰਸ ਦੀ, ਫ੍ਰੈਂਚ ਸਪੀਕਰਸ ਦੀ, ਇਹ ਵਧਾਈ ਜਾਵੇ। ਇਸ ਕਰਕੇ ਇਹਨਾਂ ਨੇ ਨਿਊ ਕਮਰਸ ਜਿਹੜੇ ਹੈ, ਜਿਹੜੇ ਵਰਕ ਪਰਮਿਟ ਤੇ ਵੀ ਹੈਗੇ ਹੈ, ਉਹਨਾਂ ਲਈ ਇਹ ਬਹੁਤ ਹੀ ਗੁੱਡ ਓਪਰਚੁਨਿਟੀ ਕੱਢੀ ਹੈ ਜੀ, ਜਿਹੜੇ TCF TEF exam clear ਕਰਕੇ ਤੁਸੀਂ ਆਪਣਾ ਜਿਹੜਾ PR ਹੈ ਬਹੁਤ ਹੀ ਈਜ਼ੀਲੀ ਕਰ ਸਕਦੇ ਹੋ, ਐਪਲੀਕੇਬਲ ਕਰ ਸਕਦੇ ਹੋ ਜਾਂ ਅਪਲਾਈ ਕਰ ਸਕਦੇ ਹੋ। ਉਹਦੇ ਵਾਸਤੇ ਤੁਹਾਨੂੰ ਤੁਹਾਡਾ ਜਿਹੜਾ ਵਰਕ ਹੈਗਾ ਉਹ ਕੈਲੋਨਾ ਵਿੱਚ ਹੀ ਹੋਣਾ ਚਾਹੀਦਾ ਹੈ। ਹੋਰ ਵੀ ਕਈ ਇਹਨਾਂ ਨੇ ਸ਼ਰਤਾਂ ਰੱਖੀਆਂ। ਸੋ ਜੇ ਤੁਸੀਂ ਫ੍ਰੈਂਚ ਲੈਂਗੁਏਜ ਤੋਂ ਘਬਰਾਉਂਦੇ ਹੋ ਜਾਂ ਤੁਹਾਨੂੰ ਡਰ ਲੱਗਦਾ ਹੈ ਕਿ ਨਵੀਂ ਲੈਂਗੁਏਜ ਹੈ, ਇਹ ਨਹੀਂ ਸਿੱਖੀ ਜਾਣੀ, ਤਾਂ ਉਹਨੂੰ ਈਜ਼ੀ ਬਣਾਉਣ ਲਈ ਅਸੀਂ ਕਲਾਸਿਸ ਅਵੇਲ ਕਰ ਰਹੇ ਹਾਂ। ਜੇ ਤੁਹਾਨੂੰ ਹੈਲਪ ਚਾਹੀਦੀ ਹੈ ਫ੍ਰੈਂਚ ਲੈਂਗੁਏਜ ਸਿੱਖਣ ਲਈ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਫੋਨ ਨੰਬਰ ਹੈਗਾ 604-300-5988 ਤੇ ਤੁਸੀਂ ਸਾਨੂੰ ਆ ਕੇ ਪਰਸਨਲੀ ਵੀ ਮਿਲ ਸਕਦੇ ਹੋ। ਸਾਡਾ ਸਕੂਲ ਐਡਰੈਸ ਹੈਗਾ 2646 Auburn Street, Abbotsford। ਹੋਰ ਵਧੇਰੀ ਜਾਣਕਾਰੀ ਲਈ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ। ਐਂਡ ਮੈਂ ਸਿਰਫ ਇਹੀ ਗੱਲ ਕਹੂੰਗੀ ਕਿ ਮੈਂ ਹਮੇਸ਼ਾ ਕਹਿੰਦੀ ਹਾਂ, ਘਬਰਾਓ ਨਾ, ਇਹ ਕੋਈ ਬਹੁਤ ਵੱਡੀ ਚੀਜ਼ ਨਹੀਂ ਹੈਗੀ। ਜੇ ਤੁਹਾਨੂੰ ਓਪਰਚੁਨਿਟੀ ਮਿਲ ਰਹੀ ਹੈ ਤਾਂ ਇਸ ਓਪਰਚੁਨਿਟੀ ਦਾ ਫਾਇਦਾ ਜ਼ਰੂਰ ਚੱਕਣਾ ਚਾਹੀਦਾ ਤੇ ਆਪਣੀ PR ਜ਼ਰੂਰ ਅਪਲਾਈ ਕਰਨੀ ਚਾਹੀਦੀ ਹੈ। ਤੁਹਾਨੂੰ ਸਾਰਿਆਂ ਨੂੰ ਸ਼ੁਭਕਾਮਨਾਵਾਂ। Thank you so much.
ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੱਲ ਪ੍ਰੈਜ਼ੀਡੈਂਟ ਟਰੰਪ ਹੋਰਾਂ ਵੱਲੋਂ ਜਿਹੜੇ ਟੈਰਿਫਸ ਹੈਗੇ ਆ ਜੀ, ਉਹ ਲਾ ਦਿੱਤੇ ਗਏ ਔਰ ਕੱਲ ਤੋਂ ਗੱਲਬਾਤ ਆਰੰਭ ਹੋ ਚੁੱਕੀ ਆ। ਔਰ ਉਹਨਾਂ ਨੇ ਉਸ ਗੱਲ ਨੂੰ ਰਾਤੀ ਜਦੋਂ ਉਹਨਾਂ ਨੇ ਆਪਣਾ ਲੈਕਚਰ ਕੀਤਾ ਜੁਆਇੰਟ ਕਾਂਗਰਸ ਦੇ ਸੈਸ਼ਨ ਨੂੰ, ਤੇ ਉਹਦੇ ਵਿੱਚ ਵੀ ਉਹਨਾਂ ਨੇ ਗੱਲ ਫੇਰ ਦੁਬਾਰਾ ਪੱਕੀ ਕਰ ਦਿੱਤੀ ਆ। ਪਰ ਹੁਣ ਉਹਦੇ ਜਵਾਬ ਦੇ ਵਿੱਚ ਕੈਨੇਡਾ ਵਾਲਿਆਂ ਨੇ ਵੀ ਜਿਹੜੇ ਜੀ ਉਹ ਟੈਰਿਫ ਲਾਉਣੇ ਸ਼ੁਰੂ ਕਰ ਦਿੱਤੇ ਆ। ਜਿੱਥੇ ਬਾਕੀ ਦੇ ਸੂਬਿਆਂ ਨੇ ਕੀਤੇ, ਉੱਥੇ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਹੋਰਾਂ ਨੇ ਵੀ ਅੱਜ ਇਸ ਗੱਲ ਨੂੰ ਕਿਹਾ ਵੀ ਭਾਈ ਇਹ ਇਹਨਾਂ ਨੇ ਸਾਡਾ ਇੱਕ ਕਿਸਮ ਦਾ ਬਹੁਤ ਚਿਰਾਂ ਤੋਂ ਚੱਲਿਆ ਆਉਂਦਾ ਜਿਹੜਾ ਭਰੋਸਾ ਸੀਗਾ, ਉਹ ਤੋੜ ਦਿੱਤਾ ਆ ਔਰ ਵਿਸ਼ਵਾਸਘਾਤ ਕੀਤਾ। ਉਹਨਾਂ ਨੇ ਇਹ ਸ਼ਬਦ ਵਰਤਿਆ ਵੀ ਬਟਰੇਅਲ ਆ। ਅਸੀਂ ਬੜਿਆਂ ਮਤਲਬ ਸਾਲਾਂ ਤੋਂ, ਕਈ ਦਹਾਕਿਆਂ ਤੋਂ ਜਿਹੜਾ ਆ ਇਹ ਦੋਨਾਂ ਦੇਸ਼ਾਂ ਦੀ ਦੋਸਤੀ ਸੀਗੀ ਔਰ ਇਹ ਪ੍ਰੈਜ਼ੀਡੈਂਟ ਟਰੰਪ ਹੋਰਾਂ ਨੇ ਇਸ ਤਰ੍ਹਾਂ ਕਰਕੇ ਉਹ ਸਾਰੀ ਗੱਲਬਾਤ ਜਿਹੜੀ ਆ ਖਰਾਬ ਕਰਤੀ। ਤੇ ਉਹਦੇ ਤੇ ਹੁਣ ਪ੍ਰੀਮੀਅਰ ਡੈਨੀਅਲ ਸਮਿਥ ਹੋਰਾਂ ਨੇ ਵੀ ਕਿਹਾ ਕਿ ਜਿਹੜਾ ਸ਼ਰਾਬ ਆ ਨਾ, ਅਮਰੀਕਨ ਸ਼ਰਾਬ, ਉਹ ਅਲਬਰਟਾ ਦੇ ਵਿੱਚ ਨਹੀਂ ਵਿਕੇਗੀ। ਉਹਨਾਂ ਸਾਰਿਆਂ ਨੂੰ, ਜਿਹੜੇ ਅਲਬਰਟਾ ਦੇ ਲਿਕਰ ਕੰਟਰੋਲ ਬੋਰਡ ਹੈਗਾ ਜੀ, ਉਹਨਾਂ ਸਾਰਿਆਂ ਨੂੰ ਕਹਿ ਦਿੱਤਾ ਵੀ ਤੁਸੀਂ ਉਹ ਸਮਾਨ ਨਹੀਂ ਖਰੀਦਣਾ ਤੇ ਨਾ ਹੀ ਇਹਨਾਂ ਦੇ ਉਧਰੋਂ ਜਿਹੜੇ ਉਹ ਲੋਟਰੀ ਦੇ ਟਰਮੀਨਲ ਨਹੀਂ ਜੀ ਹੁੰਦੇ, ਉਹ ਵੀ ਉਹ ਕਹਿੰਦੇ ਵੀ ਨਹੀਂ ਖਰੀਦਣੇ। ਔਰ ਕਿਉਂਕਿ ਤੇਲ ਦੇ ਉੱਤੇ ਵੀ 10% ਉਹਨਾਂ ਨੇ ਟੈਰਿਫ ਲਾਇਆ ਹੈਗਾ ਅਮਰੀਕਾ ਵਾਲਿਆਂ ਨੇ, ਪਰ ਉਹ ਕਹਿੰਦੇ ਵੀ ਸਾਡੇ ਦੇਸ਼ ਨੂੰ ਇਹ ਦਬਕਾ ਮਾਰਿਆ ਜਾ ਰਿਹਾ ਭਈ ਇਹਨਾਂ ਨੂੰ ਇੱਕ ਕਿਸਮ ਦਾ ਕੋਅਰਸ ਕੀਤਾ ਜਾਵੇ ਇਕਨੋਮਿਕਲੀ ਦੇਸ਼ ਨੂੰ ਜਿਹੜਾ ਹੈਗਾ ਤੇ ਮਤਲਬ ਧੱਕੇ ਨਾਲ ਮਨਾਇਆ ਜਾਵੇ। ਸੋ ਇਸ ਕਰਕੇ ਉਹ ਕਹਿੰਦੇ ਜੀ ਵੀ ਸਾਨੂੰ ਇਹ ਜਿਹੜੇ ਕਾਊਂਟਰ ਮੈਜਰਸ ਆ, ਇਹ ਲੈਣੇ ਪਏ ਆ। ਔਰ ਇਹਦੇ ਤੇ ਉਹ ਕਹਿੰਦੇ ਅਸੀਂ ਲੋਕਾਂ ਦੀ ਔਰ ਜਿਹੜੇ ਲੋਕ ਬਿਜ਼ਨਸ ਵਾਲੇ ਆ, ਉਹਨਾਂ ਦੀ ਹੈਲਪ ਲਈ ਵੀ ਕਵਾਂਗੇ ਕਿ ਭਾਈ ਤੁਸੀਂ ਮੇਡ ਇਨ ਕੈਨੇਡਾ ਦੇ ਜਿਹੜੇ ਸਟਿੱਕਰ ਹੈਗੇ ਆ, ਉਹ ਆਪਣੇ ਪ੍ਰੋਡਕਟਸ ਤੇ ਲਾਓ ਔਰ ਲੋਕਾਂ ਨੂੰ ਵੀ ਇਹ ਕਿਹਾ ਜਾਵੇਗਾ ਕਿ ਭਾਈ ਤੁਸੀਂ ਜਿਹੜਾ ਕੈਨੇਡਾ ਦਾ ਬਣਿਆ ਹੋਇਆ ਸਮਾਨ ਆ, ਉਹੋ ਹੀ ਖਰੀਦਣਾ ਆ, ਜਿੰਨੀ ਦੇਰ ਤੱਕ ਉਹ ਡੋਨਲਡ ਟਰੰਪ ਹੋਰੀ ਆਪਣੇ ਟੈਰਿਫ ਜਿਹੜੇ ਆ ਵਾਪਸ ਨਹੀਂ ਲੈ ਲੈਂਦੇ। ਉਧਰ ਡੋਨਲਡ ਟਰੰਪ ਹੋਰਾਂ ਨੇ ਅੱਜ ਫੇਰ ਜਿਹੜੀ ਜੀ ਜਸਟਨ ਟਰੂਡੋ ਹੋਰਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਉਹ ਕਹਿੰਦੇ ਵੀ ਇਹ ਜਿਹੜਾ ਫੈਂਟਨਲ ਵਾਲੀ ਗੱਲਬਾਤ ਹੈਗੀ ਆ, ਉਹ ਇਹਨਾਂ ਨੇ ਚੰਗੇ ਕਦਮ ਚੱਕੇ ਆ, ਪਰ ਹਜੇ ਵੀ ਉਹ ਇੰਨੇ ਵਧੀਆ ਨਹੀਂ ਹੈ ਕਿ ਮੈਂ ਜਿਹੜੇ ਟੈਰਿਫ ਆ ਹਟਾ ਦਿਆਂ। ਸੋ ਇਸ ਕਰਕੇ ਉਹ ਕਹਿੰਦਾ ਵੀ ਉਹ ਟੈਰਿਫ ਤਾਂ ਲੱਗਣੇ ਹੀ ਲੱਗਣੇ ਨੇ ਹਾਲ ਦੀ ਘੜੀ। ਔਰ ਨਾਲ ਉਹਨਾਂ ਕਿਹਾ ਵੀ ਜੇ ਸਾਡੇ ਤੇ ਟੈਰਿਫ ਲਾਏ ਜਾਂਦੇ ਆ ਸਾਡੀਆਂ ਪ੍ਰੋਡਕਟਸ ਤੇ, ਤਾਂ ਉਹ ਕਹਿੰਦਾ ਮੈਂ ਰੈਸੀਪ੍ਰੋਕਲ ਜਿਹੜੇ ਹੈਗੇ ਜੀ ਟੈਰਿਫਸ ਲਾਵਾਂਗਾ, ਪਰ ਉਹ ਅਪ੍ਰੈਲ 2 ਤੋਂ। ਸੋ ਇਸ ਤਰ੍ਹਾਂ ਦੀ ਕਹਾਣੀ ਚੱਲ ਰਹੀ ਆ। ਅਲਬਰਟਾ ਦੇ ਵਿੱਚ ਪ੍ਰੀਮੀਅਰ ਸਮਿਥ ਕਹਿੰਦੀ ਵੀ ਅਸੀਂ ਇਸ ਗੱਲ ਨੂੰ ਐਡਵਰਟਾਈਜ਼ ਵੀ ਕਰਾਂਗੇ ਲੋਕਾਂ ਦੇ ਵਿੱਚ ਵੀ ਭਾਈ ਤੁਸੀਂ ਕੈਨੇਡੀਅਨ ਸਟੱਫ ਜਿਹੜਾ ਉਹ ਖਰੀਦੋ। ਹਾਲਾਂਕਿ ਉਹ ਕਹਿੰਦੇ ਮੁਸ਼ਕਲ ਬਹੁਤ ਆ, ਕਿਉਂਕਿ ਬਹੁਤ ਸਾਰੀਆਂ ਹੋ ਸਕਦਾ ਜੌਬਾਂ ਜਾਣ। ਬਜਟ ਦੇ ਵਿੱਚ ਆਪਾਂ ਨੂੰ ਪਹਿਲਾਂ ਹੀ ਪਤਾ ਜੀ ਵੀ ਡੈਫੀਸਿਟ ਜਿਹੜਾ ਉਹ ਉਹਨਾਂ ਨੇ ਦੱਸਿਆ ਵੀ ਡੈਫੀਸਿਟ ਹੋ ਚੁੱਕਾ ਹੈ ਆਲਰੇਡੀ। ਸੋ ਇਸ ਤਰ੍ਹਾਂ ਦੀ ਗੱਲਬਾਤ ਆ, ਪਰ ਸਟਿਲ ਉਹ ਕਹਿੰਦੇ ਵੀ ਅਸੀਂ ਕੈਨੇਡਾ ਦੇ ਪੂਰੇ ਦੇ ਨਾਲ ਆ, ਐਜ਼ ਏ ਯੂਨਾਈਟਿਡ ਅਸੀਂ ਇਹ ਐਕਸ਼ਨ ਜਿਹੜੇ ਆ ਲੈ ਰਹੇ ਆ। ਦਰਅਸਲ ਗੱਲ ਇੱਦਾਂ ਆ ਜੀ ਵੀ ਦੇਖੋ, ਜਿਹੜੇ ਸ਼ਰਾਬ ਪੀਣ ਵਾਲੇ ਬੰਦੇ ਉਹ ਪਹਿਲਾਂ ਹੀ ਸ਼ੁਗਲ ਤਾਂ ਉਹ ਪਹਿਲਾਂ ਹੀ ਕਰਦੇ ਆ ਵੀ ਅਸੀਂ ਦੇਸ਼ ਦੀ ਇਕੋਨਮੀ ਜਿਹੜੀ ਆ ਅਸੀਂ ਚਲਾਉਂਦੇ ਆ। ਆਹ ਦੇਖ ਲਓ ਹੁਣ ਤੁਸੀਂ, ਜੇ ਅਮਰੀਕਾ ਦੇ ਖਿਲਾਫ ਖੜ੍ਹਨਾ ਪੈ ਰਿਹਾ ਤਾਂ ਫੇਰ ਸ਼ਰਾਬ ਦੀ ਗੱਲ ਵਿੱਚ ਆ ਗਈ ਜੀ। ਵੈਸੇ ਅਮਰੀਕਾ ਬਾਰੇ ਬਹੁਤ ਦੁਨੀਆ ਸੁਣਦੀ ਆ ਰਹੀ ਸੀ ਔਰ ਲੀਡਰਾਂ ਬਾਰੇ ਵੀ, ਪਰ ਹੁਣ ਇੱਦਾਂ ਲੱਗਾ ਵੀ ਨੇੜੇ ਆ ਕੇ ਜਦੋਂ ਦੇਖਿਆ ਵੀ ਬੜੇ ਬੌਨੇ ਨਿਕਲੇ ਜੀ ਜਿਹੜੀ ਲੀਡਰਸ਼ਿਪ ਆ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਹੀ ਮੁੱਕਦਾ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।